ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। jagjit singh dallewal ਆਪਣੀਆਂ ਮੰਗਾਂ ਨੂੰ ਲੈ ਕੇ, ਖਾਸ ਕਰ ਇੱਕ ਖਾਸ ਮੰਗ MSP ਦੀ ਕਾਨੂੰਨੀ ਗਰੰਟੀ, ਉਹਨੂੰ ਲੈ ਕੇ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ। ਇੱਕ ਸੰਘਰਸ਼ ਸ਼ੁਰੂ ਹੋਇਆ ਸੀਗਾ, ਜਦੋਂ ਗੱਲ ਕਿਸੇ ਵੀ ਪਾਸੇ ਨਾ ਲੱਗੀ ਤਾਂ jagjit singh dallewal ਹੋਰੀ ਮਰਨ ਵਰਤ ਤੇ ਬੈਠ ਗਏ। ਅੱਜ 44ਵਾਂ ਦਿਨ ਹੈ, ਉਹਨਾਂ ਦੀ ਹਾਲਤ ਕਾਫੀ ਗੰਭੀਰ ਹੋ ਚੁੱਕੀ ਹੈ, ਬੀਪੀ ਉਹਨਾਂ ਦਾ ਲਗਾਤਾਰ ਵੱਧ ਘਟ ਰਿਹਾ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਕਈ ਸਮੱਸਿਆਵਾਂ ਉਹਨਾਂ ਨੂੰ ਸਰੀਰਕ ਤੌਰ ਦੇ ਉੱਤੇ ਆਉਣੀਆਂ ਸ਼ੁਰੂ ਹੋ ਗਈਆਂ ਨੇ। ਜਾਣਕਾਰੀ ਮੁਤਾਬਕ ਉਹ ਬੋਲ ਵੀ ਨਹੀਂ ਸਕਦੇ ਹੁਣ ਚੰਗੀ ਤਰ੍ਹਾਂ ਤੇ ਉਹਨਾਂ ਦੀ ਜਾਂਚ ਕਰ ਰਹੀ, ਮੁਆਇਨਾ ਕਰ ਰਹੀ ਟੀਮ ਜਿਹੜੀ ਡਾਕਟਰ ਸਵੈਮਾਨ ਸਿੰਘ ਹੋਰਾਂ ਦੀ ਹੈ। ਡਾਕਟਰ ਸਵੈਮਾਨ ਸਿੰਘ ਵਿਦੇਸ਼ ਦੇ ਵਿੱਚ ਰਹਿੰਦੇ ਨੇ ਤੇ ਪਹਿਲਾਂ ਵੀ ਕਿਸਾਨੀ ਅੰਦੋਲਨ ਦੇ ਦੌਰਾਨ ਕਾਫੀ ਐਕਟਿਵ ਨਜ਼ਰ ਆਏ ਸੀ ਤੇ ਹੁਣ ਵੀ ਉਹਨਾਂ ਨੇ ਜਿੱਥੇ ਪਿੱਛੇ ਜੇ ਇੱਕ ਰਿਪੋਰਟ ਨੂੰ ਲੈ ਕੇ, ਜਿਹੜੀ ਉਹਨਾਂ ਦੀ ਸਿਹਤ ਨੂੰ ਲੈ ਕੇ ਸੀ, ਉਹਦੇ ਬਾਰੇ ਕਾਫੀ ਖੁਲਾਸੇ ਤੇ ਸ਼ੰਕੇ ਜ਼ਾਹਰ ਕੀਤੇ ਸੀਗੇ ਤੇ ਹੁਣ ਇੱਕ ਵਾਰ ਫੇਰ ਉਹਨਾਂ ਨੇ jagjit singh dallewal ਹੋਰਾਂ ਦੇ ਨਾਲ ਵੀਡੀਓ ਕਾਲ ਰਾਹੀਂ ਗੱਲਬਾਤ ਕੀਤੀ ਹੈ, ਉਹਨਾਂ ਦਾ ਹਾਲ ਜਾਣਿਆ। ਜ਼ਿਕਰਯੋਗ ਹੈ ਕਿ jagjit singh dallewal ਬਜ਼ੁਰਗ ਕਿਸਾਨ ਲੀਡਰ ਨੇ, ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ। ਇਸ ਤੋਂ ਪਹਿਲਾਂ ਵੀ ਉਹਨਾਂ ਨੇ ਕਈ ਵਾਰ ਮਰਨ ਵਰਤ ਰੱਖਿਆ, ਪਰ ਇਹ ਮਰਨ ਵਰਤ ਕਾਫੀ ਲੰਮਾ ਹੁੰਦਾ ਨਜ਼ਰ ਆ ਰਿਹਾ ਹੈ। 44 ਦਿਨ ਹੋ ਗਏ, ਮਾਮਲਾ ਸੁਪਰੀਮ ਕੋਰਟ ਦੇ ਵਿੱਚ ਵੀ ਪਹੁੰਚਿਆ ਹੋਇਆ ਤੇ ਹੁਣ 10 ਜਨਵਰੀ ਨੂੰ ਸੁਣਵਾਈ ਵੀ ਹੋਣੀ ਹੈ। ਤੇ ਇਸ ਤੋਂ ਇਲਾਵਾ ਕਿਸਾਨਾਂ ਨੇ ਹੋਰ ਵੀ ਵੱਡੇ ਐਲਾਨ ਕਰ ਦਿੱਤੇ ਨੇ ਕਿ ਉਹਨਾਂ ਨੇ ਇੱਕ ਤਾਂ ਲੋਹੜੀ ਵਾਲੇ ਦਿਨ ਨਵੇਂ ਖੇਤੀ ਨੀਤੀ ਦੇ ਖਰੜੇ ਦੀਆਂ ਕਾਪੀਆਂ ਸਾੜਨੀਆਂ ਨੇ, 26 ਜਨਵਰੀ ਨੂੰ ਟਰੈਕਟਰ ਮਾਰਚ ਕੀਤਾ ਜਾਵੇਗਾ ਤੇ 10 ਜਨਵਰੀ ਨੂੰ ਦੇਸ਼ ਭਰ ਦੇ ਵਿੱਚ ਸਰਕਾਰ ਦੇ ਪੁਤਲੇ ਫੂਕੇ ਜਾਣਗੇ। ਇਹ ਸਾਰੀਆਂ ਕਾਲਸ ਉਹਨਾਂ ਨੇ ਦੇ ਦਿੱਤੀਆਂ ਨੇ। ਪਰ ਦੂਜੇ ਪਾਸੇ jagjit singh dallewal ਦੀ ਸਿਹਤ ਕਾਫੀ ਨਾਜ਼ੁਕ ਹੈ, ਨਾਜ਼ੁਕ ਘੜੀ ਦੇ ਵਿੱਚ ਉਹ ਗੁਜ਼ਰ ਰਹੇ ਨੇ, ਪਰ ਸਿਆਸਤ ਵੀ ਪੂਰੇ ਜ਼ੋਰਾਂ ਦੇ ਉੱਤੇ ਹੈ। ਪਤਾ ਨਹੀਂ ਲੀਡਰ ਕਦੋਂ ਉਹਨਾਂ ਦੀ ਗੱਲ ਮੰਨਣਗੇ, ਕੇਂਦਰ ਸਰਕਾਰ ਕਦੋਂ ਇਸ ਮੋਰਚੇ ਦਾ ਕੋਈ ਹੱਲ ਕੱਢੇਗੀ। ਮੁੱਖ ਮੁੱਦਾ ਇਹੀ ਹੈ ਕਿ MSP ਦੀ ਕਾਨੂੰਨੀ ਗਰੰਟੀ ਚਾਹੀਦੀ ਹੈ। ਜਿੰਨੀ ਵੀ ਉਹਨਾਂ ਦੀ ਪੈਦਾਵਾਰ ਹੁੰਦੀ ਹੈ, ਫਸਲ ਹੁੰਦੀ ਹੈ, ਉਹ ਸਾਰੀਆਂ ਫਸਲਾਂ ਉਹਨਾਂ ਦੀਆਂ MSP ਦੇ ਉੱਤੇ ਹੀ ਖਰੀਦੀਆਂ ਜਾਣ ਤਾਂ ਜੋ ਕਿਸਾਨਾਂ ਨੂੰ ਫਾਇਦਾ ਹੋ ਸਕੇ। ਜਿਸ ਤਰ੍ਹਾਂ ਤੁਸੀਂ ਹਾਲਾਤ ਦੇਖਦੇ ਹੋ ਕਿ ਅੱਜ ਕੱਲ੍ਹ ਸਬਜ਼ੀ ਦੇ ਰੇਟ ਨੇ ਜਿਹੜੇ ਉਹ ਬਾਜ਼ਾਰਾਂ ਦੇ ਵਿੱਚ ਕੁਝ ਹੋਰ ਨੇ ਤੇ ਜਿਹੜੀ ਕਿਸਾਨਾਂ ਤੋਂ ਖਰੀਦੀ ਜਾਂਦੀ ਸਬਜ਼ੀ ਹੈ ਉਹਦੇ ਰੇਟ ਕੁਝ ਹੋਰ ਹੁੰਦੇ ਨੇ, ਜ਼ਮੀਨ ਅਸਮਾਨ ਦਾ ਅੰਤਰ ਪੈ ਜਾਂਦਾ ਹੈ। ਇਹੀ ਕੁਝ ਕਿਸਾਨ ਚਾਹੁੰਦੇ ਨੇ ਕਿ ਜਿਹੜੀ ਅਸੀਂ ਪੈਦਾਵਾਰ ਕਰਦੇ ਹਾਂ ਉਹਦੇ ਉੱਤੇ ਘੱਟੋ ਘੱਟ ਸਮਰਥਨ ਮੁੱਲ ਜ਼ਰੂਰ ਮਿਲੇ ਤਾਂ ਜੋ ਅਸੀਂ ਵੀ ਆਪਣਾ ਗੁਜ਼ਾਰਾ ਕਰ ਸਕੀਏ। ਪਹਿਲਾਂ ਵੀ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ, ਤਿੰਨ ਖੇਤੀ ਕਾਨੂੰਨ ਵਾਪਸ ਹੋ ਗਏ ਸੀ, ਪਰ ਹੁਣ ਇੱਕ ਨਵਾਂ ਮੰਡੀਕਰਨ ਦੀ ਨੀਤੀ ਦਾ ਖਰੜਾ ਕੇਂਦਰ ਸਰਕਾਰ ਨੇ ਸੂਬਾ ਸਰਕਾਰਾਂ ਕੋਲ ਭੇਜਿਆ, ਜਿਹਨੂੰ ਪੰਜਾਬ ਸਰਕਾਰ ਨੇ ਨਕਾਰ ਦਿੱਤਾ ਹੈ ਕਿ ਅਸੀਂ ਮਨਜ਼ੂਰ ਨਹੀਂ ਕਰਦੇ ਤੇ ਨਾ ਹੀ ਅਸੀਂ ਇਹਨੂੰ ਇੱਥੇ ਲਾਗੂ ਕਰਨ ਦੀ ਕੋਈ ਸਿਫਾਰਿਸ਼ ਕਰਦੇ ਹਾਂ ਤੇ ਇਸ ਨੂੰ ਲੈ ਕੇ ਮੀਟਿੰਗਾਂ ਵੀ ਸ਼ੁਰੂ ਹੋ ਗਈਆਂ ਨੇ। ਪਰ ਦੂਜੇ ਪਾਸੇ jagjit singh dallewal ਹੋਰਾਂ ਦੀ ਹਾਲਤ ਕਾਫੀ ਨਾਜ਼ੁਕ ਹੋ ਚੁੱਕੀ ਹੈ।
ਕੋਈ ਬੰਦਾ ਪਿਛਲੇ 44-45 ਦਿਨਾਂ ਤੋਂ ਭੁੱਖਣ ਭਾਣਾ ਹੋਵੇ, ਸਿਰਫ ਪਾਣੀ ਹੀ ਪੀ ਰਿਹਾ ਹੋਵੇ, ਤਾਂ ਉਹਦੇ ਹਾਲਾਤ ਕਿਹੋ ਜਿਹੇ ਹੋਣਗੇ? ਡਾਕਟਰ ਵੈਸੇ ਵੀ ਕਹਿ ਚੁੱਕੇ ਨੇ, ਜਿਵੇਂ ਡਾਕਟਰ ਸਵਾਈਮਾਨ ਸਿੰਘ ਜਿਨ੍ਹਾਂ ਨੇ ਹੁਣ ਵੀ ਗੱਲ ਕੀਤੀ ਹੈ ਵੀਡੀਓ ਕਾਲ ਰਾਹੀਂ jagjit singh dallewal ਹੋਰਾਂ ਦੇ ਨਾਲ, ਉਹਨਾਂ ਨੇ ਵੀ ਕਿਹਾ ਸੀਗਾ ਕਿ ਜੇਕਰ ਅਸੀਂ ਚਾਹੀਏ ਵਿਦੇਸ਼ ਲਿਆ ਕੇ ਵੀ ਉਹਨਾਂ ਦਾ ਇਲਾਜ ਕਰਵਾਉਣਾ ਚਾਹੀਏ jagjit singh dallewal ਦਾ, ਤਾਂ ਵੀ ਉਹ ਜਲਦੀ ਠੀਕ ਨਹੀਂ ਹੋ ਸਕਦੇ, ਕਿਉਂਕਿ ਉਹਨਾਂ ਦੇ ਮਲਟੀਪਲ ਆਰਗਨਸ ਦੇ ਉੱਤੇ ਇਹਦਾ ਅਸਰ ਪਿਆ ਹੈ। ਖਾਸ ਕਰ ਉਹਨਾਂ ਦੇ ਹਾਰਟ ਦੇ ਉੱਤੇ, ਗੁਰਦਿਆਂ ਦੇ ਉੱਤੇ ਤੇ ਲੀਵਰ ਦੇ ਉੱਤੇ ਇਸ ਭੁੱਖ ਹੜਤਾਲ ਦਾ ਕਾਫੀ ਬੁਰਾ ਪ੍ਰਭਾਵ ਪਿਆ ਹੈ ਤੇ ਉਹਨਾਂ ਨੂੰ ਠੀਕ ਹੋਣ ਦੇ ਵਿੱਚ ਸਮਾਂ ਵੀ ਲੱਗ ਸਕਦਾ ਹੈ ਤੇ ਹੋ ਸਕਦਾ ਹੈ ਕਿ ਉਹ ਪੂਰੀ ਤਰ੍ਹਾਂ ਸਿਹਤਮੰਦ ਨਾ ਵੀ ਹੋ ਸਕਣ। ਪਰ ਸਭ ਨੂੰ ਚਿੰਤਾ ਹੈ। ਅਸੀਂ ਵੀ ਇਹੀ ਕਹਿੰਦੇ ਹਾਂ ਕਿ ਇੱਕ ਵੱਡਾ ਲੀਡਰ ਜਦੋਂ ਅਜਿਹੇ ਕੰਮ ਦੇ ਵਿੱਚ ਪੈਂਦਾ ਹੈ ਜਾਂ ਅਜਿਹਾ ਕੋਈ ਵੱਡਾ ਮੁਕਾਮ ਹਾਸਲ ਕਰ ਲੈਂਦਾ ਹੈ, ਤਾਂ ਉਹਦੇ ਬਾਰੇ ਸਰਕਾਰਾਂ ਨੂੰ ਜ਼ਰੂਰ ਚਿੰਤਤ ਹੋਣਾ ਚਾਹੀਦਾ ਹੈ। ਤੇ ਸਰਕਾਰ ਨੂੰ ਅਲਟੀਮੇਟਮ ਕਿਸਾਨ ਵੀ ਦੇ ਚੁੱਕੇ ਨੇ ਕਿ ਜੇਕਰ jagjit singh dallewal ਨੂੰ ਕੁਝ ਹੋ ਗਿਆ, ਉਹਨਾਂ ਦੇ ਨਾਲ ਕੋਈ ਅਜਿਹੀ ਗੱਲ ਹੋ ਗਈ, ਅਣਹੋਣੀ ਹੋ ਗਈ, ਤਾਂ ਜੋ ਅਗਲੇ ਹਾਲਾਤ ਹੋਣਗੇ ਉਹਦੀ ਜ਼ਿੰਮੇਵਾਰ ਕੇਂਦਰ ਸਰਕਾਰ ਹੋਵੇਗੀ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਅੰਦੋਲਨ ਕੀ ਮੋੜ ਲੈਂਦਾ ਹੈ ਤੇ ਕਦੋਂ ਸਰਕਾਰ, ਕੇਂਦਰ ਦੀ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਦਾ ਰਾਹ ਖੋਲ੍ਹਦੀ ਹੈ।
ਤੁਸੀਂ ਕਰ ਸਕਦੇ ਕਰੋ।
ਆਪਣੀ ਕਰ ਰਹੇ ਹਾਂ ਐਫਰਟ ਜੀ, ਬਾਕੀ ਪ੍ਰਧਾਨ ਜੀ ਵੀ ਸੁਣ ਰਹੇ ਤੁਹਾਡੀ ਗੱਲ, ਮੈਂ ਤਾਂ ਹੀ ਸਪੀਕਰ ਤੇ ਲਾਤਾ।
ਮੈਂ ਸਮਝਦਾ ਹਾਂ, ਮੈਂ ਹੁਣ ਕੀ ਕਹਾਂ, ਮੈਂ ਹੁਣ ਕੀ ਕਹਾਂ, ਮੈਂ ਕੀ ਕਰਾਂ?
ਇਹ
ਤੁਸੀਂ ਇੱਥੇ ਜੋ ਤੁਸੀਂ ਤੁਹਾਡੀ ਡਿਊਟੀ ਆ, ਤੁਸੀਂ ਇਹਨਾਂ ਨਾਲ ਗੱਲ ਕਰੋ, ਜਿਹੜਾ ਵੀ ਰਾਹ ਲੱਭਣਾ ਰਾਹ ਲੱਭੋ, ਜੋ ਗੱਲ ਕਹਿੰਦੇ ਹੋ ਕਰੋ, ਜੋ ਜਿੰਨਾ ਵੀ ਆਪਾਂ ਗੱਲ ਕਰ ਸਕਦੇ ਆਪਾਂ ਕਰੀਏ। ਮੈਂ ਆਪਣੇ ਵੱਲੋਂ ਮੈਸੇਜ ਕਰ ਦਿੱਤਾ, ਪਰ ਮੈਨੂੰ ਨਹੀਂ ਪਤਾ ਮੇਰੀ ਇਹ ਗੱਲਾਂ ਦਾ ਕੀ ਹੋਊਗਾ। ਤੁਸੀਂ ਕੋਲ ਬੈਠੇ ਹੋ, ਜੋ ਤੁਸੀਂ ਕਰ ਸਕਦੇ ਇੱਥੇ ਕਰੋ, ਪ੍ਰਧਾਨ ਜੀ ਨਾਲ ਗੱਲ ਕਰੋ, ਇਹਨਾਂ ਨੂੰ ਜੋ ਵੀ ਤੁਸੀਂ ਮਨਾਉਣਾ ਮਨਾਓ, ਜੋ ਗੱਲ ਕਰ ਸਕਦੇ ਹੋ ਕਰੋ।
ਨਹੀਂ ਬੇਨਤੀ
ਆਪਾਂ ਨਹੀਂ ਆਪਣੇ ਵੱਲੋਂ ਨਹੀਂ ਕੋਈ ਚੀਜ਼ ਦੀ ਘਾਟ ਹੋ ਸਕਦੀ ਕਿ ਅਸੀਂ ਇਹ ਚੀਜ਼ ਨਹੀਂ ਕੀਤੀ।
ਜੀ ਜੀ ਡਾਕਟਰ ਸਾਹਿਬ ਜਿਵੇਂ
ਸਮਝਦਾ ਆਪਾਂ ਨਹੀਂ ਆਪਣੇ ਆਪ ਨਾਲ ਜੀ ਪਾਵਾਂਗੇ ਜੇ ਅਸੀਂ ਕੱਲ ਸਾਨੂੰ ਕੋਈ ਕਹੇ ਕਿ ਅਸੀਂ ਸਾਨੂੰ ਲੱਗੇ ਅਸੀਂ ਆਹ ਕਰ ਸਕਦੇ ਹਾਂ।
ਜੀ ਜੀ ਬਿਲਕੁਲ, ਜਿਵੇਂ ਹੁਣ ਰਾਤ 5-10 ਮਿੰਟ ਲਈ ਤਾਂ ਇੱਕ ਵਾਰੀ ਤਾਂ ਹੋਸ਼ 'ਚ ਵੀ ਨਹੀਂ ਰਹਿ ਗਏ ਸੀਗੇ। ਸੋ ਉਦੋਂ ਹੀ ਭਾਵੁਕ ਮਨ ਨਾਲ ਇਹ ਬੇਨਤੀ ਕਰ ਸਕਦੇ ਇਹਨਾਂ ਨੂੰ ਵੀ ਜਮਾਂ ਹੱਥ ਨਾ ਬੰਨੋ ਸਾਡੇ, ਸਾਨੂੰ ਕੁਛ ਤੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।